ਹਾਂਜੀ, ਲੋ ਬਈ ਮਿੱਤਰੋ, ਦੇਖੋ ਮੋਰ ਘੁੰਮਦੇ, ਮੋਰੇ ਮੋਰ ਫਿਰਦੇ। ਦੋ, ਚਾਰ, ਛੇ, ਸੱਤਵਾਂ ਪਿੱਛੇ ਆਉਂਦਾ ਏ। ਤਿੰਨ, ਤਿੰਨ, ਛੇ, ਦਸ ਬਾਰਾਂ ਮੋਰ ਹੈ ਮਿੱਤਰੋ। ਬਾਕੀ ਟਰਾਲੇ ਪਿੱਛੇ ਹੈ। ਤੇ ਬਾਕੀ ਆਪਾਂ ਆ ਗਏ ਸੀ ਉੱਪਰ ਕਬੂਤਰਾਂ ਕੋਲੇ। ਅੱਜ ਬੱਚੇ ਬਿਠਾਏ ਐ, ਕੱਲ ਬਿਠਾਏ ਨਹੀਂ ਕਿ ਕੱਲ ਸਾਰੀ ਦਿਹਾੜੀ ਲੱਗੇ ਰਹੇ ਕੰਮ ਉੱਪਰ ਖੁੱਡੇ ਜਿਹੇ ਕਰਨ। ਬਾਕੀ ਬੱਚੇ ਬਿਠਾਤੇ ਐ, ਬੈਠੇ ਆ ਛਤਰੀਆਂ ਦੇ ਖਾਣ ਤੋਂ ਧੁੱਪਾਂ। ਹੁਣ ਚੱਲਦੇ ਆ ਮਿੱਤਰੋ ਆਪਾਂ ਉੱਪਰ, ਉੱਪਰ ਵੀ ਸਫਾਈ ਸਫੂਈ ਕਰਕੇ ਜਾਲ 'ਚ ਖੋਲੀਏ ਕਬੂਤਰ, ਉਹਨਾਂ ਨੂੰ ਵੀ ਲਵਾਈਏ ਧੁੱਪ। ਖੰਘ ਹੋਈ ਵੀ ਬਹੁਤ ਹੁਣ, ਪਰ ਫਿਰ ਵੀ ਠੀਕ ਹੈ। ਇੱਕ ਕਬੂਤਰੀ ਉੜੀ ਵੀ ਆਈ ਬੈਠੀ ਆਪਣੀ। ਤੇ ਬਾਕੀ ਕਰੋ ਮਿੱਤਰੋ ਚੈੱਕ, ਬੱਚੇ ਬਿਠਾਤੇ, ਹੁਣ ਚੱਲਦੇ ਆ ਵੀ ਆਪਾਂ ਵੀ ਉੱਪਰ। ਲੋ ਬਈ ਮਿੱਤਰੋ, ਦੇਖੋ ਕੋਲ ਤੇ ਮੋਰ, ਮੋਰਨੀਆਂ ਲੱਗਦੀਆਂ ਇਹ ਤਾਂ ਸਾਰੀਆਂ। ਇਹ ਫਿਰਦੀਆਂ, ਉਹ ਨੀਚੇ ਬਿੱਲੀ ਵੀ ਫਿਰਦੀ ਹੈ। ਇਹ ਬਿੱਲੀ ਪਤਾ ਨੀ ਕਿਆ ਪਾਣੀ ਜਾਂ ਪੀ ਰਹੀ ਹੈ। ਦੇਖੋ ਮਿੱਤਰੋ, ਤਿੰਨ ਮੋਰਨੀਆਂ ਇਹ ਹੈ, ਚੌਥੀ ਇੱਕ ਆ ਰਹੀ, ਤਿੰਨ ਚਾਰ ਇੱਧਰ ਹੈ, ਅੱਠ ਦਸ ਮੋਰਨੀਆਂ ਇਹ। ਬਾ ਹੁਣ ਇਹਨਾਂ ਨੇ ਜਾ ਕੇ ਆਹ ਡੇਕ ਤੇ ਬਹਿ ਜਾਣਾ। ਤੇ ਠੀਕ ਹੈ ਜੀ, ਆਪਾਂ ਵੀ ਚੱਲਦੇ ਮਿੱਤਰੋ ਹੁਣ ਉੱਪਰ। ਬਾਕੀ ਆ ਫਿਰਦੀ ਬਿੱਲੀ, ਇਹਦੇ ਬਲੂੰਗੜੇ ਵੀ ਇੱਥੇ ਹੀ ਆ, ਉਹ ਬੈਠਾ ਟਰਾਲੀ ਨੀਚੇ। ਮਤਲਬ ਹੁਣ ਆਪਣੇ ਇੱਧਰ ਕੋਠੇ ਤੇ ਨਹੀਂ ਆਉਂਦੇ, ਇੱਧਰ ਹੀ ਰਹਿੰਦੇ ਆ। ਲੋ ਬਈ ਮਿੱਤਰੋ, ਤੇ ਬਾਜਰਾ ਵੀ ਆਪਣਾ ਇਹ ਸੁੱਕ ਗਿਆ, ਅੱਜ ਇਹਨੂੰ ਤੇਲ ਲਾ ਕੇ ਰੱਖ ਦਾਂਗੇ। ਦੋ ਦਿਨ ਫਿਰ ਤੇਲ ਲਾ ਕੇ ਧੁੱਪਾਂ ਲਵਾਵਾਂਗੇ ਤੇ ਫਿਰ ਪਾ ਕੇ ਰੱਖ ਦਾਂਗੇ। ਜਿਹੜਾ ਪਹਿਲਾਂ ਆਪਾਂ ਨੇ ਘਿਓ ਲਾਇਆ ਸੀ ਇਹਨੂੰ, ਉਹ ਆਪਾਂ ਨੇ ਅੱਜ ਰਲਾ ਲੈਣਾ। ਦੇਖਦੇ ਅੱਜ ਜਾਂ ਕੱਲ੍ਹ ਨੂੰ ਖੁਰਾਕ ਬਣਾਵਾਂਗੇ, ਉਹਦੇ ਵਿੱਚ ਰਲਾ ਲੈਣਾ ਏ। ਤੇ ਬਾਕੀ ਹੁਣ ਮਿੱਤਰੋ ਆ ਗਏ ਉੱਪਰ, ਕਰ ਦਈਏ ਸਾਫ ਸਫਾਈ। ਲਓ ਜੀ, ਵੱਟੇ ਪੁੱਟੇ ਹਟਾਤੇ ਹੈ। ਠੀਕ ਹੈ ਜੀ, ਆ ਮਸਾਲਾ ਮਸੂਲਾ ਭਰ ਦਾਂਗੇ ਉਰੇ। ਇਹਨਾਂ ਦੇ ਕਿਨਾਰੇ ਬਾਹਰ ਤੋਂ ਵੀ ਬਣਾ ਦੇਣੇ ਆਪਾਂ ਨੇ ਤਾਕੀ ਦੇ। ਤੇ ਬਾਕੀ ਉੱਪਰ ਕਰ ਦਈਏ ਹੁਣ ਸਾਫ਼ ਮਿੱਤਰੋ, ਝਾੜੂ ਮਾਰ ਦਈਏ, ਕਿਉਂਕਿ ਹੁਣ ਉਰੇ ਜ਼ਿਆਦਾ ਗੰਦ ਪੈਣਾ ਕੋਈ ਨਹੀਂ। ਬਾਕੀ ਆ ਸੀਮਿੰਟ ਜਿਹਾ ਬਚਿਆ ਪਿਆ ਸੀ ਕੱਲ੍ਹ ਦਾ, ਇਹਦਾ ਕੰਮ ਲਵਾਂਗੇ ਅੱਜ। ਲਓ ਜੀ, ਇਹ ਤਾਂ ਐਨ ਸੁੱਕ ਗਏ, ਬਣ ਕੇ ਐਨ ਵਧੀਆ। ਬਾਕੀ ਕਬੂਤਰੀਆਂ ਆਪਾਂ ਨੇ ਮਿੱਤਰੋ ਰਾਤ ਇੱਧਰ ਹੀ ਛੱਡਤੀਆਂ ਦੀਆਂ ਖੁੱਡੇ 'ਚ ਬੈਠੀਆਂ ਨੇ, ਕਰੋ ਚੈੱਕ। ਬਾਕੀ ਐਨ ਫਿੱਟ ਤੰਦਰੁਸਤ। ਤੇ ਬਾਕੀ ਬਿੱਠਾਂ 'ਚ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ, ਸਾਰੇ ਕਬੂਤਰ ਆਪਣੇ ਤੰਦਰੁਸਤ ਆ, ਬਾਬੇ ਦੀ ਕਿਰਪਾ ਏ। ਤੇ ਹੁਣ ਬਾ ਖੁੱਡਾ ਸਾਫ਼ ਕਰਕੇ ਤੇ ਥੈਲੇ ਭਰ ਕੇ ਸਮਾਨ ਸਮੂਨ ਆਹ ਸਾਰਾ ਮਿੱਟੀ ਮੁੱਟੀ ਚੱਕ ਦੇਣੀ ਮਿੱਤਰੋ ਆਪਾਂ ਨੇ। ਬਸ ਕਰ ਦਈਏ, ਨਿਬੇੜ ਦਈਏ ਕੰਮ। ਕਬੂਤਰੀਆਂ ਪਹਿਲਾਂ, ਸਭ ਤੋਂ ਪਹਿਲਾਂ ਕਬੂਤਰੀਆਂ ਕੱਢ ਕੇ ਡੋਲੀ 'ਚ ਪਾ ਦਈਏ। ਡੋਲੀ ਛੱਡ ਕੇ ਫਿਰ ਆ ਬਾਹਰ ਸਫਾਈ ਕਰ ਦੂੰਗੇ, ਫਿਰ ਖੁੱਡਾ ਅੰਦਰ ਸਾਫ਼ ਕਰਕੇ ਝਾੜੂ ਮਾਰ ਕੇ ਤੇ ਫਿਰ ਅੰਦਰ ਪਾਣੀ ਲਾ ਦਾਂਗੇ ਜਿੱਥੇ ਜਿੱਥੇ ਪਲਸਤਰ ਹੋਇਆ ਬਾਈ। ਤੇ ਬਾਕੀ ਠੀਕ ਹੈ, ਇੱਧਰ ਵੀ ਕਬੂਤਰ ਐਨ ਹੋ ਕੇ ਬੈਠੇ ਆ, ਬੱਲਬ ਬੰਦ ਕਰੇ ਵੇ ਤੇ ਰਾਤ ਦੇ ਆਪਾਂ ਨੇ। ਤੇ ਠੀਕ ਹੈ ਮਿੱਤਰੋ, ਕਰਦੀ ਹੁਣ ਸਫਾਈ। ਹਾਂਜੀ, ਲੋ ਬਾਈ ਮਿੱਤਰੋ, ਸਾਫ ਸਫਾਈ ਹੋ ਗਈ ਹੈ ਤੇ ਤੁਹਾਨੂੰ ਦਿਖਾਉਂਦੇ ਆ, ਅੰਦਰ ਵੜ ਜਾਈਏ। ਤੇ ਨੈਟ ਨੂੰ ਟੈਨ ਲਾ ਤੇ ਆਏ ਤੇ ਕਰੋ ਚੈੱਕ ਮਿੱਤਰੋ। ਬਾਕੀ ਕਬੂਤਰੀਆਂ ਵੀ ਡੋਲੀ 'ਚ ਛੱਡਤੀਆਂ ਏ। ਠੀਕ ਹੈ ਜੀ, ਬਾਹਰ ਵੀ ਸਫਾਈ ਕਰਤੀ ਐ ਐਨ। ਬਸ ਹੁਣ ਇੱਧਰ ਵਾਲੇ ਕਬੂਤਰ ਖੋਲਾਂਗੇ ਬਾਹਰ ਤੇ ਅੰਦਰ ਵੀ ਸਫਾਈ ਕਰਤੀ ਐ ਐਨ ਪੂਰੀ ਵਧੀਆ ਤਰੀਕੇ ਨਾਲ। ਬਸ ਹੁਣ ਤਰਾਈ ਕਰਦੀ ਹੈ ਮਿੱਤਰੋ, ਤੇ ਇਹਦੇ 'ਚ ਪਾਣੀ ਪਾ ਕੇ ਕਰਾਂਗੇ। ਪਾਣੀ ਜ਼ਿਆਦਾ ਵੇਸਟ ਨਹੀਂ ਹੁੰਦਾ, ਨਾ ਅੰਦਰ ਜ਼ਿਆਦਾ ਗਿੱਲਾ ਹੋਊਗਾ। ਬਸ ਪੂਰੀ ਪੂਰੀ ਜਿੰਨੀ ਕੁ ਲੋੜ ਹੋਊਗੀ ਉਨਾ ਉਨਾ ਤਰਾਈ ਮਾਰ ਦਾਂਗੇ। ਇਹਦੇ ਨਾਲ ਪਾਣੀ ਬਿਲਕੁਲ ਵੇਸਟ ਨਹੀਂ ਹੁੰਦਾ ਮਿੱਤਰੋ, ਤੇ ਤਰਾਈ ਦੀ ਤਰਾਈ ਹੋ ਜਾਊਗੀ ਤੇ ਅੰਦਰ ਵੀ ਸੁੱਕਾ ਰਹੂਗਾ। ਦਿਨ 'ਚ ਘੱਟੋ ਘੱਟ ਛੇ ਸੱਤ ਵਾਰ ਮਾਰ ਦਾਂਗੇ ਤੇ ਬਾਕੀ ਐਨ ਵਧੀਆ ਹੋ ਜਾਊਗਾ। ਤੇ ਫਿਰ ਖੋਲਦੇ ਆ ਮਿੱਤਰੋ ਤਰਾਈ ਕਰਕੇ ਅੰਦਰ ਕਬੂਤਰਾਂ ਨੂੰ ਇੱਧਰ, ਤੇ ਇੱਧਰ ਵਾਲਾ ਖੁੱਡਾ ਵੀ ਖੁੱਲ੍ਹਾ ਹੀ ਰਹਿਣ ਦਾਂਗੇ, ਕਬੂਤਰ ਫਿਰੀ ਜਾਊਂਗੇ ਆਪਣਾ ਆਰਾਮ ਤੇ, ਕਿਉਂਕਿ ਧੁੱਪ ਲੱਗ ਲੂਗੀ ਖੁੱਡੇ ਨੂੰ, ਖੁੱਲ੍ਹਾ ਰਹੂਗਾ। ਤੇ ਬਾਕੀ ਠੀਕ ਹੈ ਮਿੱਤਰੋ, ਬਸ ਕਰਦੀ ਹੁਣ ਤਰਾਈ। ਹਾਂਜੀ, ਲੋ ਬਾਈ ਮਿੱਤਰੋ, ਤਰਾਈ ਕਰਤੀ ਆਪਾਂ ਨੇ ਸਾਰੀ ਕੰਧਾਂ ਦੀ ਜਿਹਨਾਂ ਨੂੰ ਪਲਾਸਟਰ ਕਰਿਆ ਸੀ। ਤੇ ਬਾਕੀ ਮਿੱਤਰੋ ਕਰੋ ਚੈੱਕ, ਖੁੱਡੇ ਆਪਣੇ ਬਣ ਗਿਆ ਐਨ ਵਧੀਆ ਪੂਰਾ ਟੌਪ ਏ ਕਲਾਸ। ਤੇ ਬਸ ਦੇਖਦੇ ਆ ਅੱਗੇ ਜਾ ਕੇ, ਹਾਲੇ ਤਾਂ ਨਹੀਂ, ਸੀਜ਼ਨ ਦਾ ਸ਼ੁਰੂ ਹੋਣੇ ਤੋਂ ਪਹਿਲਾਂ ਰੰਗ ਵੀ ਕਰ ਦਾਂਗੇ ਖੁੱਡੇ ਨੂੰ। ਠੰਡਾ ਠੰਡਾ ਨਹੀਂ ਕਰਾਂਗੇ, ਤੇ ਜਦੋਂ ਗਰਮੀ ਜਿਹੀ ਹੋਊਗੀ ਉਦੋਂ ਕਰ ਦਾਂਗੇ, ਕਿਉਂਕਿ ਹੁਣ ਵੀ ਆਪਾਂ ਨੇ ਪੰਗਾ ਹੀ ਲਿਆ ਪਲਾਸਟਰ ਕਰਨੇ ਆ। ਖੁੱਡੇ ਠੰਡੇ ਰਹਿੰਦੇ, ਇੱਕ ਊਂ ਠੰਡ ਹੈ, ਬਿਮਾਰ ਹੋਣੇ ਦਾ ਕਾਰਨ ਹੈ। ਦੇਖਦੇ ਆ ਮਿੱਤਰੋ, ਜਾਂ ਤਾਂ ਇੱਦਾਂ ਕਰਾਂਗੇ, ਇਹਨੂੰ ਤਾਂ ਚਲੋ ਕਰਤੇ ਆ, ਕੋਈ ਚੱਕਰ ਨਹੀਂ। ਇੱਧਰ ਵਾਲੇ ਖੁੱਡੇ ਨੂੰ ਸੋਚ ਰਹੇ ਆ ਵੀ ਕੱਲੀ ਆ ਤਾਕੀ ਕਰ ਦਈਏ ਤੇ ਜਿਹੜੇ ਟੋਏ ਜੇ ਕੱਢੇ ਵੇ ਕਬੂਤਰਾਂ ਨੇ ਇਹ ਭਰ ਦਈਏ ਇਕੱਲੇ, ਵੀ ਬਾਕੀ ਪਲਸਤਰ ਫੇਰ ਕਰ ਦਾਂਗੇ ਅੱਗੇ ਗਰਮੀ 'ਚ। ਨਾਲੇ ਖੁੱਡੇ ਸੁੱਕ ਛੇਤੀ ਜਾਊਂਗੇ ਤੇ ਨਾਲੇ ਮਿੱਤਰੋ ਗਰਮੀ ਆ ਜਾਊਗੀ, ਕਬੂਤਰਾਂ ਨੂੰ ਕੋਈ ਦਿੱਕਤ ਨਹੀਂ ਹੋਊਗੀ। ਨਹੀਂ ਹੁਣ ਤਰਾਈ ਹੁੰਦੀ ਹੈ, ਪਲਸਤਰ ਹੋਊਗਾ, ਖੁੱਡੇ ਰਹਿੰਦੇ ਠੰਡੇ, ਇੱਕ ਊਂ ਠੰਡ ਦਾ ਮੌਸਮ ਹੈ। ਦੇਖਦੇ ਆ ਜਿਹੜਾ ਇਹ ਤਸਲਾ ਬਚਿਆ ਪਿਆ ਇਹੀ ਇਹਦੇ ਨਾਲ ਤਾਕੀਆਂ ਤੁੱਕੀਆਂ ਕਰ ਦਾਂਗੇ ਐਨ ਵਧੀਆ ਤਰੀਕੇ ਨਾਲ, ਤੇ ਬਾਕੀ ਫੇਰ ਕਰ ਦਾਂਗੇ, ਕੋਈ ਚੱਕਰ ਨਹੀਂ। ਪਰ ਕਰਾਂਗੇ ਕਰਾਂਗੇ ਜ਼ਰੂਰ, ਕਰਾਂਗੇ ਜ਼ਰੂਰ। ਫਿਰ ਇੱਦਾਂ ਕਰਾਂਗੇ, ਇਹ ਵੀ ਖੁੱਡਾ ਕਰਕੇ ਨਾਲ ਦੀ ਨਾਲ ਫਿਰ ਪੇਂਟ ਵੀ ਮਾਰ ਦਾਂਗੇ ਖੁੱਡਿਆਂ ਨੂੰ, ਤੇ ਬਾਕੀ ਬਾਹਰ ਵੀ ਕਰ ਦਾਂਗੇ ਫਿਰ ਥੋੜ੍ਹੀ ਥੋੜ੍ਹੀ ਕੰਧ ਐਨ ਅੱਗੇ ਵਾਲੀ ਪਿੱਛੇ ਵਾਲੀਆਂ ਵੀ ਕਰ ਦਾਂਗੇ, ਦੇਖ ਲਾਂਗੇ ਜਿਵੇਂ ਲੋਟ ਲੱਗਿਆ। ਤੇ ਬਾਕੀ ਹੁਣ ਕਬੂਤਰਾਂ ਨੂੰ ਕੱਢਦੇ ਆ ਮਿੱਤਰੋ ਬਾਹਰ, ਧੁੱਪ 'ਚ ਬੈਠੇ ਰਹੂਗੇ। ਡੰਡੇ ਆਪਾਂ ਨੇ ਲਏ ਆ ਤਾਰ, ਲਓ ਜੀ ਬਹਿਣੇ ਨੂੰ ਕਰਤੇ ਆ ਕਬੂਤਰਾਂ ਦੇ, ਇਹ ਡੰਡਾ ਵੀ ਇੱਧਰ ਕਰ ਦਿੰਦੇ ਆ। ਤੇ ਠੀਕ ਹੈ ਮਿੱਤਰੋ, ਹੁਣ ਕੱਢ ਦਈਏ ਕਬੂਤਰਾਂ ਨੂੰ ਬਾਹਰ, ਬੈਠੇ ਰਹੋਗੇ ਧੁੱਪਾਂ 'ਚ। ਤੇ ਬਾਕੀ ਕਬੂਤਰੀਆਂ ਡੋਲੀ 'ਚ ਬੈਠੀਆਂ, ਕੋਈ ਚੱਕਰ ਨਹੀਂ, ਬੈਠੀਆਂ ਰਹਿਣ ਦਿਓ ਇਹਨਾਂ ਨੂੰ ਵੀ। ਤੇ ਬਾਕੀ ਹੁਣ ਇਹਨਾਂ ਨੂੰ ਕਰ ਦਿੰਦੇ ਆ ਬਾਹਰ, ਫਿਰ ਆਪਾਂ ਚੱਲਦੇ ਆ ਮਿੱਤਰੋ ਨੀਚੇ, ਘਰ ਦੇ ਬੁਲਾ ਰਹੇ ਆ, ਰੋਟੀ ਖਾਈਏ ਜਾ ਕੇ। ਟਾਈਮ ਹੋ ਗਿਆ ਦਸ ਵਜੇ ਦਾ, ਆਪਾਂ ਸਵੇਰ ਦੇ ਚੜੇ ਵੀ ਇੱਥੇ ਹੀ ਆ ਉੱਪਰ ਹੀ, ਤਾਂ ਕਰਕੇ ਹੁਣ ਨੀਚੇ ਚੱਲਦੇ ਆ, ਨਹੀਂ ਗਾਲਾਂ ਦਾ ਕੰਮ ਹੋ ਜਾਣਾ। ਚੱਲਦੇ ਆ ਮਿੱਤਰੋ ਹੁਣ ਕਬੂਤਰਾਂ ਨੂੰ ਬਾਹਰ ਕੱਢ ਕੇ। ਤੇ ਹਾਂਜੀ ਲੋ ਬਾਈ ਮਿੱਤਰੋ, ਕਬੂਤਰ ਖੋਲਤੇ ਆ ਬਾਹਰ ਤੇ ਅੱਧੇ ਅੰਦਰ ਚਲੇ ਗਏ ਆ। ਆਪਾਂ ਉਹ ਤਾਕੀ ਤਾਂ ਨਹੀਂ ਬੰਦ ਕਰ ਰਹੇ ਕਿਉਂਕਿ ਉਧਰ ਧੁੱਪ ਲੱਗ ਲੂਗੀ, ਸੁੱਕੀ ਜਾਊਗਾ, ਤੇ ਕੋਈ ਚੱਕਰ ਨਹੀਂ, ਫਿਰੀ ਜਾਣ ਦੋ ਬਾਕੀ ਕਬੂਤਰਾਂ ਨੂੰ। ਤੇ ਬਾਕੀ ਜਿਹਨੇ ਧੁੱਪ ਸੇਕਣੀ ਹੋਊਗੀ ਉਹ ਬਾਹਰ ਧੁੱਪਾਂ 'ਚ ਹੀ ਬੈਠ ਜਾਊਗੇ, ਜਿਹਨੇ ਅੰਦਰ ਜਾਣਾ ਉਹ ਅੰਦਰ ਹੀ ਜਾਊਗੇ। ਤੇ ਬਾਕੀ ਠੀਕ ਹੈ ਮਿੱਤਰੋ, ਬਾਕੀ ਬੱਚੇ ਵੀ ਬੈਠੇ ਆ ਛਤਰੀਆਂ ਤੇ, ਕਰੋ ਚੈੱਕ। ਤੇ ਬਾਕੀ ਬਿੱਲੀ ਬੁੱਲੀ ਦੇਖ ਲਈਏ, ਬਿੱਲੀ ਹੈ ਨਹੀਂ। ਤੇ ਹੁਣ ਚੱਲਦੇ ਆ ਮਿੱਤਰੋ ਆਪਾਂ ਵੀ ਨੀਚੇ, ਤੇ ਥੈਲਾ ਚੱਕ ਲਿਆ, ਇਹ ਬਿਠਾਈਆਂ ਗੇਰਿਆ ਹੀ ਆ ਜਾ ਕੇ। ਤੇ ਚੱਲਦੇ ਆ ਮਿੱਤਰੋ ਹੁਣ ਨੀਚੇ। ਹਾਂਜੀ ਲੋ ਬਾਈ ਮਿੱਤਰੋ, ਬੱਚੇ ਬੈਠੇ ਆ, ਇੱਕ ਬੱਚਾ ਉੱਡ ਗਿਆ ਤਾਂ। ਤੇ ਬਾਕੀ ਕਬੂਤਰ ਵੀ ਬੈਠੇ ਆ ਧੁੱਪਾਂ 'ਚ ਲੱਗੇ ਹੋਏ ਆ ਧੁੱਪਾਂ ਸੇਕਣ ਐਨ ਵਧੀਆ, ਤੇ ਰੋੜੀ ਰੂੜੀ ਖਾ ਕੇ ਬੈਠੇ ਆ ਆਰਾਮ ਤੇ। ਕਰੋ ਚੈੱਕ। ਬਾਕੀ ਇਹ ਬੈਠੇ ਆ ਅੰਦਰ, ਧੁੱਪ ਲੱਗ ਲਈ। ਇੱਕ ਵਾਰ ਮਿੱਤਰੋ ਹੁਣ ਦੁਬਾਰੇ ਫੇਰ ਪਾਣੀ ਮਾਰ ਦਈਏ ਖੁੱਡਿਆਂ 'ਚ ਤੇ ਦਿਖਾਉਂਦੇ ਆ ਫਿਰ ਤੁਹਾਨੂੰ। ਬਾਕੀ ਓਕੇ ਹੈ, ਸੇਕਣ ਦੋ ਧੁੱਪਾਂ ਇਹਨਾਂ ਨੂੰ। ਹਾਂਜੀ ਲੋ ਬਾਈ ਮਿੱਤਰੋ, ਇਹ ਵੀ ਖੁੱਡਾ ਬੜਾ ਸਾਫ਼ ਕਰਤੇ ਆ ਤੇ ਸੀਮੈਂਟ ਚੱਕ ਲਿਆ, ਇਹ ਰੇਤਾ ਚੱਕ ਲਿਆ, ਤੇ ਜਿਹੜੇ ਟੋਏ ਟੋਏ ਜੇ ਆ ਸਾਰੇ ਭਰ ਦਿੰਦੇ ਆ, ਕਵਰ ਕਰ ਦਿੰਦੇ ਆ। ਇਹ ਹੋ ਗਏ ਸਾਰੇ ਭਰ ਦਈਏ ਮਿੱਤਰੋ, ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਖੁੱਡਾ ਬਣ ਜੂਗਾ ਆਪਣਾ ਇਹ ਵੀ ਐਨ ਵਧੀਆ। ਇਹ ਤਾਕੀ ਤੁੱਕੀ ਐਨ ਸਾਈਡਾਂ ਤੇ ਇਹਦੇ ਮਸਾਲਾ ਲਾ ਦਿੰਦੇ ਆ ਐਨ ਵਧੀਆ ਤਰੀਕੇ ਨਾਲ। ਤੇ ਕਰਦੀ ਆ ਮਿੱਤਰੋ ਹੁਣ ਇਹਦਾ ਵੀ ਕੰਮ ਕੰਪਲੀਟ। ਤੇ ਹਾਂਜੀ ਲੋ ਬਾਈ ਮਿੱਤਰੋ, ਇਹ ਖੁੱਡਾ ਖੁੱਲਾ ਛੱਡਤੇ ਸੁੱਕਣੇ ਨੂੰ, ਤੇ ਬਾਕੀ ਇੱਧਰ ਕਬੂਤਰ ਛੱਡਤੇ ਆ, ਹੁਣ ਇਹਦੀ ਤਾਕੀ ਲਾ ਦਿੰਦੇ ਆ। ਬਾਕੀ ਕਰੋ ਚੈੱਕ ਮਿੱਤਰੋ, ਕਬੂਤਰ ਬੈਠੇ ਆਪਣੇ ਐਨ ਓਕੇ ਹੈ, ਬੈਠਾ ਚੈੱਕ ਕਰੋ ਮਿੱਤਰੋ, ਤੰਦਰੁਸਤ ਹੈ ਕਬੂਤਰ ਐਨ ਪੂਰੇ। ਤੇ ਬਾਕੀ ਹੁਣ ਚੱਲਦੇ ਆਪਾਂ ਨੀਚੇ, ਛਤਰੀ ਵਾਲੇ ਬੱਚਿਆਂ ਨੂੰ ਵੀ ਕਰਦੀ ਅੰਦਰ, ਟਾਈਮ ਹੋ ਗਿਆ ਦੋ ਦਾ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਬਾਹਰ ਕੱਢ ਕੇ ਉਹ ਦਾਣੇ ਪਾ ਦਾਂਗੇ, ਪਾਣੀ ਰੱਖ ਦਾਂਗੇ। ਤੇ ਆਪਾਂ ਚੱਲਦੇ ਹੁਣ ਮਿੱਤਰੋ ਨੀਚੇ, ਤੇ ਪੰਪ ਪੰਪ ਇੱਥੇ ਰੱਖ ਦਿੰਦੇ ਆ। ਨੀਚੇ ਚੱਲ ਕੇ ਮਿੱਤਰੋ ਬੱਚੇ ਕਰ ਦਈਏ ਬੰਦ ਇੱਕ ਵਾਰ। ਤੇ ਹਾਂਜੀ ਲੋ ਬਾਈ ਮਿੱਤਰੋ, ਹੋ ਗਏ ਸੀ ਫ੍ਰੀ, ਤੇ ਮਸਾਲਾ ਗਿਆ ਮੁੱਕ, ਤੇ ਟੋਏ ਵੀ ਆਪਾਂ ਨੇ ਸਾਰੇ ਭਰਤੇ ਐ ਤਕਰੀਬਨ ਜਿਹੜੇ ਹੈ, ਤੇ ਬਾਕੀ ਜਿਹੜਾ ਥੋੜਾ ਜਿਹਾ ਰਹਿ ਗਿਆ ਤਾਂ ਉਰੇ ਲਾਤੇ ਆ। ਤੇ ਤਾਕੀ ਰਹਿ ਗਈ ਮਿੱਤਰੋ, ਜੇ ਤਾਕੀ ਕਰਦੇ ਫਿਰ ਇਹ ਨਹੀਂ ਹੋਣਾ ਸੀ, ਪਹਿਲਾਂ ਆਪਾਂ ਨੇ ਇਹੀ ਕਰਿਆ। ਬਾਕੀ ਕਰੋ ਚੈੱਕ ਮਿੱਤਰੋ ਸਫਾਈ, ਲੋ ਜੀ, ਸਾਰਾ ਕਰਤੇ ਆਏ, ਹੁਣ ਲੱਗੀ ਜਾਊਗੀ ਖੁੱਡੇ ਨੂੰ ਧੁੱਪ, ਸੁੱਕੇ ਤੇ ਛੱਡ ਦਾਂਗੇ ਕਬੂਤਰ ਮਿੱਤਰੋ ਅੰਦਰ। ਬਾਕੀ ਬੈਠੇ ਆ ਬਾਹਰ, ਦਾਣਾ ਪਾਣੀ ਬਾਹਰੇ ਪਾ ਦਾਂਗੇ ਅੱਜ ਇਹਨਾਂ ਨੂੰ, ਇੰਨਾ ਨਹੀਂ ਇੱਧਰ ਖੁੱਡੇ 'ਚ ਕਰ ਦਾਂਗੇ। ਤੇ ਹਾਂਜੀ ਲੋ ਬਾਈ ਮਿੱਤਰੋ, ਟਾਈਮ ਲੱਗਿਆ ਨਹੀਂ ਆਪਣਾ ਅੱਜ। ਇਹਨੂੰ ਬਾਜਰੇ ਨੂੰ ਮਲਣਾ ਸੀ ਤੇਲ, ਰਾਤ ਰੂਤ ਨੂੰ ਮਲ ਦਾਂਗੇ ਤੇ ਸਵੇਰੀਆਂ ਫਿਰ ਧੁੱਪ ਲਵਾ ਲਾਂਗੇ। ਹੁਣ ਚੱਲਦੇ ਆ ਬੱਚੇ ਤਾਰ ਦਈਏ। ਤੇ ਹਾਂਜੀ ਲੋ ਬਈ ਮਿੱਤਰੋ, ਬੱਚੇ ਕਰਤੇ ਅੰਦਰ ਤੇ ਹੁਣ ਇਹਨਾਂ ਦਾ ਪਾਣੀ ਵਾਲਾ ਝੱਕਰਾ ਕੱਢ ਦਈਏ ਬਾਹਰ। ਪਾਣੀ ਦਾ ਝੱਕਰਾ ਕੱਢ ਕੇ ਤਾਜ਼ਾ ਧੋ ਕੇ ਭਰਾਂਗੇ ਗਰਮ ਪਾਣੀ ਦਾ, ਉਹ ਤਾਜ਼ੇ ਦਾ, ਤੇ ਪਾਣੀ ਲਿਆਵਾਂਗੇ ਉੱਪਰ। ਇਹਨੂੰ ਧੋ ਕੇ ਰੱਖ ਦਿੰਦੇ, ਇੰਨਾ ਸੁੱਕਣਾ ਪਾ ਦਿੰਦੇ ਧੁੱਪ 'ਚ, ਸੁੱਕੀ ਜਾਊਗਾ, ਫਿਰ ਤਾਜ਼ਾ ਪਾਣੀ ਆ ਧੋ ਕੇ ਭਰ ਦਾਂਗੇ। ਹਾਂਜੀ ਲੋ ਬਾਈ ਮਿੱਤਰੋ, ਆ ਗਏ ਸੀ ਉੱਪਰ ਤੇ ਨੀਚੇ ਵੀ ਬੱਚਿਆਂ ਨੂੰ ਪਾਣੀ ਪਾਤਿਆ ਤੇ ਉੱਪਰ ਵੀ ਮਿੱਤਰੋ ਅੱਜ ਪਾ ਕੇ ਦਵਾਈਆਂ, ਪਾਣੀ ਦਈਏ ਰੱਖ। ਤੇ ਕਬੂਤਰ ਇੱਧਰ ਛੱਡੇ ਹੋਏ ਸੀ ਕਿਉਂਕਿ ਇਹ ਖੁੱਡਾ ਆਪਣਾ ਸੁੱਕਾ ਸੀ, ਉੱਧਰ ਥੋੜਾ ਜਿਹਾ ਗਿੱਲਾ ਤਾਂ ਨਹੀਂ ਇਹਨਾਂ ਨੇ ਫੇਰ ਪੱਟ ਦੇਣਾ ਤਾਂ। ਤੇ ਲੱਗ ਗਏ ਆ ਕਬੂਤਰ ਪਾਣੀ ਪੀਣ, ਅੱਧੇ ਕੁ ਪੰਦਰਾਂ ਕੁ ਵੀਹ ਮਿੰਟ ਤੱਕ ਇਹਨਾਂ ਨੂੰ ਦਾਣੇ ਰੱਖ ਦਾਂਗੇ। ਤੇ ਮਿੱਤਰੋ ਪਾਣੀ ਪੀਣ ਤੋਂ ਹੈਗੇ ਆ ਪਿਆਸੇ। ਤੇ ਇੱਧਰਲੀ ਖੁੱਡੇ ਦੀ ਤਾਕੀ ਦਿੰਦੇ ਆ ਲਾ, ਹਵਾ ਹੁਵਾ ਲੱਗ ਲਈ ਵੈਸੇ ਤਾਂ ਖੁੱਡਿਆਂ 'ਚ ਵਧੀਆ ਤਰੀਕੇ ਨਾਲ। ਤੇ ਇੱਧਰ ਦੀ ਵੀ ਤਾਕੀ ਦਿੰਦੇ ਆ ਲਾ, ਕਬੂਤਰੀਆਂ ਖੋਲ ਦਿੰਦੇ ਆ ਡੋਲੀ ਚੋਂ ਬਾਹਰ, ਬਾਹਰ ਫਿਰੀ ਜਾਊਂਗੀਆਂ ਤੇ ਪਾਣੀ ਫਿਰ ਉਹਨਾਂ ਦਾ ਕੱਢ ਕੇ ਬਾਹਰ ਰੱਖ ਦਿੰਦੇ, ਇਹ ਪੀ ਲੂੰਗੀਆਂ। ਬਾਕੀ ਇਹਨਾਂ ਨੂੰ ਪਾਣੀ ਪੀ ਲੈਣ ਦੋ ਮਿੱਤਰੋ, ਪਾਣੀ ਕੱਢ ਦਿੰਦੇ ਆ ਬਾਹਰ। ਤੇ ਲੋ ਬਾਈ ਮਿੱਤਰੋ, ਪਾਣੀ ਦਾ ਡਰਿੰਕਰ ਕੱਢਦੇ ਆ ਬਾਹਰ ਤੇ ਇੱਕ ਕਬੂਤਰੀ ਵੜ ਗਈ ਸੀ ਅੰਦਰ, ਉਹਨੂੰ ਵੀ ਕੱਢ ਲੈਂਦੇ ਆ ਬਾਹਰ। ਇਹ ਰਹੀ ਉਹ ਕਬੂਤਰੀ, ਛੱਡਤੀ ਬਾਹਰ। ਤੇ ਬਾਕੀ ਹੁਣ ਮਿੱਤਰੋ ਦੂਸਰੀਆਂ ਕਬੂਤਰੀਆਂ ਵੀ ਕੱਢ ਦਿੰਦੇ ਆ ਬਾਹਰ, ਉਹ ਵੀ ਬਾਹਰ ਆ ਜਾਊਗੀਆਂ ਤੇ ਧੁੱਪ 'ਚ ਬੈਠੀਆਂ ਰਹੂੰਗੀਆਂ। ਤੇ ਠੀਕ ਹੈ ਮਿੱਤਰੋ, I hope ਤੁਹਾਨੂੰ ਇਹ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਜਿਹੜੇ ਨਵੇਂ ਆ ਚੈਨਲ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲ ਮਿਲਦੇ ਆ ਜੀ ਆਪਾਂ ਨੈਕਸਟ ਵੀਡੀਓ ਦੇ ਵਿੱਚ। Thanks for watching, bye.